ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਹਿੰਦੂਆਂ ਸਮੇਤ ਸਾਰੇ ਭਾਰਤ ਦੇ ਹਿੰਦੂ ਭਾਈਚਾਰੇ ਵੱਲੋਂ ਆਪਣੇ ਵਿਆਹ ਸਿਰਫ ਰਾਤ ਨੂੰ ਹੀ ਕੀਤੇ ਜਾਂਦੇ ਹਨ, ਕਦੇ ਵੀ ਦਿਨ ਵੇਲੇ ਨਹੀਂ। ਪਰ ਅਜਿਹਾ ਕਿਉਂ, ਜਦ ਕਿ ਦੂਜੇ ਭਾਰਤ ਦੇ ਧਰਮਾਂ ਦੇ ਲੋਕ ਤਾਂ ਦਿਨ ਵੇਲੇ ਕੀਤੇ ਗਏ ਆਨੰਦ ਕਾਰਜ, ਲਾਵਾਂ ਫੇਰਿਆਂ ਨੂੰ ਸ਼ੁਭ ਮੰਨਦੇ ਹਨ, ਪਰ ਫਿਰ ਹਿੰਦੂ ਧਰਮ ਵਿੱਚ ਇਸ ਦੇ ਬਿਲਕੁਲ ਉਲਟ ਰਾਤ ਨੂੰ ਹੀ ਕਿਉਂ ਲਾਵਾਂ ਲਈਆਂ ਜਾਂਦੀਆਂ? ਇਸ ਦੇ ਪਿੱਛੇ ਅਸਲ ਕਾਰਨ ਕੀ ਹਨ, ਜਿਸ ਬਾਰੇ 90% ਹਿੰਦੂਆਂ ਨੂੰ ਵੀ ਪਤਾ ਨਹੀਂ ਹੋਣਾ। ਜਦ ਕਿ ਹਿੰਦੂ ਧਰਮ ਦੇ ਸਾਰੇ ਪੁਰਾਤਨ ਗ੍ਰੰਥਾਂ, ਵੇਦਾਂ, ਸਮ੍ਰਿਤੀਆਂ, ਪੁਰਾਣਾਂ ਅਨੁਸਾਰ ਤਾਂ ਕਿਸੇ ਵੀ ਸ਼ੁਭ ਕਰਮ ਨੂੰ ਕਰਨ ਦਾ ਸਹੀ ਸਮਾਂ ਤਾਂ ਸੂਰਜ ਦੀ ਰੋਸ਼ਨੀ ਵਿੱਚ ਹੁੰਦਾ ਏ। ਕੋਈ ਵੀ ਧਾਰਮਿਕ ਕੰਮ ਹੋਏ, ਕੋਈ ਜੱਗ ਵਗੈਰਾ ਹੋਵੇ ਜਾਂ ਕੋਈ ਹੋਰ ਖੁਸ਼ੀ ਵਾਸਤੇ ਕੀਤੇ ਗਏ ਕਰਮਾਂ ਵਾਸਤੇ ਦਿਨ ਦੇ ਸਮੇਂ ਨੂੰ ਹੀ ਗ੍ਰੰਥਾਂ ਵਿੱਚ ਸਹੀ ਦੱਸਿਆ ਗਿਆ। ਪਰ ਫਿਰ ਵਿਆਹ ਹੀ ਇਕੱਲਾ ਰਾਤ ਨੂੰ ਕਿਉਂ ਕੀਤਾ ਜਾਂਦਾ ਏ? ਦੋਸਤੋ, ਇਸ ਸਵਾਲ ਦਾ ਜਵਾਬ ਅਤੇ ਇਸ ਦੇ ਪਿੱਛੇ ਅਸਲ ਇਤਿਹਾਸ, ਅਸਲ ਕਾਰਨਾਂ ਦੀ ਜਾਣਕਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਰਾਹੀਂ ਦੇਵਾਂਗੇ। ਸੋ ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਪੂਰੀ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਅੱਜ ਦੇ ਐਪੀਸੋਡ ਦੀ ਅੱਗੇ ਸ਼ੁਰੂਆਤ ਕਰਦੇ ਹਾਂ। ਦੋਸਤੋ, ਅੱਜ ਕੱਲ੍ਹ ਅਸੀਂ ਅਕਸਰ ਹੀ ਆਪਣੇ ਆਲੇ ਦੁਆਲੇ ਸਮਾਜ ਵਿੱਚ ਦੇਖਦੇ ਹਾਂ ਕਿ ਹਿੰਦੂ ਭਾਈਚਾਰਾ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦਾ ਸ਼ੁਭ ਮਹੂਰਤ, ਲਾਵਾਂ ਫੇਰਿਆਂ ਦਾ ਸਮਾਂ ਰਾਤ ਨੂੰ ਹੀ ਰੱਖਦਾ ਏ। ਜਿੱਥੇ ਪੰਜਾਬ ਦੇ ਦੂਜੇ ਧਰਮਾਂ ਦੇ ਲੋਕ ਦਿਨ ਵੇਲੇ ਮੈਰਿਜ ਪੈਲਸਾਂ ਨੂੰ ਬੁੱਕ ਕਰਦੇ ਹਨ, ਉੱਥੇ ਹੀ ਹਿੰਦੂ ਧਰਮ ਦੇ ਲੋਕ ਰਾਤ ਨੂੰ ਵਿਆਹਾਂ ਵਾਸਤੇ ਪੈਲਸਾਂ ਬੁੱਕ ਕਰਾਉਂਦੇ ਹਨ। ਪਰ ਅਜਿਹਾ ਕਿਉਂ? ਆਓ ਜਾਣਦੇ ਹਾਂ। ਦੋਸਤੋ, ਆਪਾਂ ਇਹ ਗੱਲ ਸਾਰੇ ਜਾਣਦੇ ਹਾਂ ਕਿ ਪੰਜਾਬ ਸਮੇਤ ਭਾਰਤ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ ਤੇ ਹਿੰਦੂ ਧਰਮ ਦੀ ਹੋਂਦ ਵੀ ਹਜ਼ਾਰਾਂ ਸਾਲ ਤੋਂ ਹੈ। ਕੋਈ ਸਮਾਂ ਸੀ ਜਦੋਂ ਭਾਰਤ ਦੇ ਇਸ ਸਾਰੇ ਖਿੱਤੇ ਉੱਤੇ ਹਿੰਦੂ ਸ਼ਾਹੀ ਰਾਜਿਆਂ ਦਾ ਰਾਜ ਹੁੰਦਾ ਸੀ। ਉਸ ਸਮੇਂ ਹੀ ਹਿੰਦੂ ਧਰਮ ਸਭ ਤੋਂ ਵੱਧ ਪ੍ਰਫੁੱਲਤ ਹੋਇਆ। ਪਰ ਫਿਰ 11ਵੀਂ ਸਦੀ ਦੇ ਸ਼ੁਰੂਆਤ ਵੇਲੇ ਭਾਰਤ ਉੱਤੇ ਹੋਏ ਮਹਿਮੂਦ ਗਜ਼ਨਵੀ ਦੇ ਹਮਲਿਆਂ ਦੇ ਨਾਲ ਪੂਰੇ ਭਾਰਤ ਵਿੱਚ ਹੀ ਤਹਿਲਕਾ ਮਚ ਜਾਂਦਾ ਏ। ਮਹਿਮੂਦ ਗਜ਼ਨਵੀ ਵੱਲੋਂ ਕੀਤੀ ਇਸ ਸ਼ੁਰੂਆਤ ਤੋਂ ਬਾਅਦ ਲਗਾਤਾਰ ਭਾਰਤ ਉੱਤੇ ਵਿਦੇਸ਼ੀ ਹਮਲਾਵਰਾਂ ਵੱਲੋਂ ਹਮਲੇ ਹੁੰਦੇ ਰਹੇ, ਜਿਨ੍ਹਾਂ ਸਾਰਿਆਂ ਦਾ ਟਾਕਰਾ ਸਭ ਤੋਂ ਮੂਹਰੇ ਬੈਠਾ ਇਕੱਲਾ ਪੰਜਾਬ ਹੀ ਕਰਦਾ ਰਿਹਾ। ਇਹਨਾਂ ਸਮਿਆਂ ਦੇ ਦੌਰਾਨ ਹੀ ਭਾਰਤ ਵਿੱਚ ਮੁਗਲਾਂ ਦੀ ਆਮਦ ਹੁੰਦੀ ਹੈ। ਮੁਗਲਾਂ ਦੇ ਆਉਣ ਨਾਲ ਪੁਰਾਤਨ ਭਾਰਤ ਦਾ ਇਤਿਹਾਸ ਹਮੇਸ਼ਾ ਹਮੇਸ਼ਾ ਵਾਸਤੇ ਬਦਲ ਗਿਆ। ਮੁਗਲਾਂ ਦੇ ਇਹ ਹਮਲੇ ਇੰਨੇ ਤਾਕਤਵਰ ਅਤੇ ਇੰਨੇ ਭਿਆਨਕ ਸਨ ਕਿ ਕੋਈ ਵੀ ਹਿੰਦੂ ਸ਼ਾਹੀ ਰਾਜਾ ਇਹਨਾਂ ਸਾਹਮਣੇ ਟਿਕ ਨਾ ਸਕਿਆ ਤੇ ਸਾਰੇ ਭਾਰਤ ਉੱਤੇ ਹਰੇ ਰੰਗ ਦਾ ਹੈਦਰੀ ਝੰਡਾ ਝੁੱਲ ਜਾਂਦਾ ਏ। ਉਸ ਵਕਤ ਭਾਰਤ ਵਿੱਚ ਸਭ ਤੋਂ ਵੱਧ ਗਿਣਤੀ ਹਿੰਦੂ ਧਰਮ ਦੇ ਲੋਕਾਂ ਦੀ ਸੀ। ਭਾਰਤ ਦੀ ਸੱਤਾ ਹਾਸਲ ਕਰਨ ਤੋਂ ਬਾਅਦ ਭਾਰਤ ਉੱਤੇ ਮੁਗਲਾਂ ਵੱਲੋਂ ਕੱਟੜ ਮੁਸਲਮਾਨੀ ਵਿਚਾਰਧਾਰਾ ਥੋਪ ਦਿੱਤੀ ਜਾਂਦੀ ਹੈ। ਜਬਰੀ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਇਹ ਉਹੀ ਦੌਰ ਸੀ ਜਦੋਂ ਮੁਗਲਾਂ ਦੇ ਮਾਮੂਲੀ ਸਿਪਾਹੀ, ਇੱਕ ਮਾਮੂਲੀ ਫੌਜਦਾਰ ਵੀ ਸੈਂਕੜੇ ਲੋਕਾਂ ਨੂੰ ਬੰਦੀ ਬਣਾ ਕੇ ਬਿਠਾ ਲੈਂਦੇ ਸਨ।
ਉਹਨਾਂ ਸਮਿਆਂ ਵਿੱਚ ਹਿੰਦੂ ਜੋ ਵੀ ਕੋਈ ਆਪਣਾ ਧਰਮ ਦਾ ਕਾਰਜ ਕਰਦੇ, ਕੋਈ ਜੱਗ ਵਗੈਰਾ ਕਰਦੇ, ਤਾਂ ਉਹਨਾਂ ਦੇ ਧਾਰਮਿਕ ਕੰਮਾਂ ਵਿੱਚ ਦਖਲਅੰਦਾਜ਼ੀ ਕੀਤੀ ਜਾਂਦੀ, ਵਿੱਚ ਵਿਘਨ ਪਾਇਆ ਜਾਂਦਾ, ਵਾਰ-ਵਾਰ ਨੀਚਾ ਵਿਖਾਉਣ ਲਈ ਧਰਮ ਦਾ ਨਿਰਾਦਰ ਕੀਤਾ ਜਾਂਦਾ। ਇੰਨਾ ਹੀ ਨਹੀਂ, ਜਵਾਨ ਹਿੰਦੂ ਬੱਚੀਆਂ ਤੇ ਨਵ ਵਿਆਹੀਆਂ ਦੁਲਹਨਾਂ ਨੂੰ ਮੰਡਪਾਂ ਵਿੱਚੋਂ ਹੀ ਸ਼ਰੇਆਮ ਚੁੱਕ ਲਿਆ ਜਾਂਦਾ ਸੀ। ਰਸਤੇ ਵਿੱਚ ਜਾਂਦੀਆਂ ਬਰਾਤਾਂ ਦੇ ਡੋਲੇ ਲੁੱਟ ਲਏ ਜਾਂਦੇ ਸਨ। ਭਾਰਤ ਦੇ ਲੋਕ ਆਪਣੀਆਂ ਬੱਚੀਆਂ ਨੂੰ ਇਹਨਾਂ ਪਾਪੀਆਂ ਤੋਂ ਲੁਕੋ ਕੇ ਰੱਖਦੇ ਹੁੰਦੇ ਸਨ। ਇਸ ਜ਼ੁਲਮ ਤੋਂ ਛੁਟਕਾਰਾ ਪਾਉਣ ਲਈ ਅਤੇ ਇਸ ਦਾ ਹੱਲ ਕੱਢਣ ਲਈ ਉਸ ਦੌਰ ਵਿੱਚ ਫਿਰ ਭਾਰਤੀ ਲੋਕ ਰਾਤ ਨੂੰ ਆਪਣੀਆਂ ਬਹੂਆਂ ਬੇਟੀਆਂ ਦੇ ਵਿਆਹ ਕਰਨ ਲੱਗੇ। ਹੁੰਦਾ ਕੀ ਹੈ ਕਿ ਹਿੰਦੂ ਲੋਕ ਆਪਣੇ ਬੱਚਿਆਂ ਦਾ ਵਿਆਹ ਰਾਤ ਦੇ ਹਨੇਰੇ ਵਿੱਚ ਕਰਿਆ ਕਰਦੇ, ਕੋਈ ਢੋਲ ਵਾਜਾ ਨਾ ਵੱਜਦਾ ਤੇ ਰਾਤ ਦੇ ਹਨੇਰੇ ਵਿੱਚ ਹੀ ਡੋਲੀ ਨੂੰ ਤੋਰ ਦਿੱਤਾ ਜਾਂਦਾ ਸੀ। ਉਸ ਵਕਤ ਜ਼ੁਲਮ ਤੋਂ ਬਚਣ ਅਤੇ ਆਪਣੀ ਇੱਜ਼ਤ ਬਚਾਉਣ ਲਈ ਰਾਤ ਦੇ ਹਨੇਰੇ ਵਿੱਚ ਚੋਰੀ ਵਿਆਹ ਕਰਨ ਦਾ ਇਹ ਫੈਸਲਾ ਬਹੁਤ ਕਾਰਗਰ ਸਿੱਧ ਹੁੰਦਾ ਹੈ। ਪਰ ਉਸ ਸਮੇਂ ਤੋਂ ਹੀ ਇੱਕ ਐਸੀ ਰੀਤ ਚੱਲ ਪੈਂਦੀ ਹੈ ਜੋ ਅੱਜਕੱਲ੍ਹ ਧਰਮ ਦਾ ਇੱਕ ਅੰਗ ਹੀ ਬਣ ਚੁੱਕੀ ਹੈ ਤੇ ਸਾਰੇ ਵਿਆਹ ਹੀ ਰਾਤ ਨੂੰ ਕੀਤੇ ਜਾਂਦੇ ਹਨ। ਬੇਸ਼ੱਕ ਸਾਰੇ ਵੇਦ, ਪੁਰਾਣ, ਧਾਰਮਿਕ ਗ੍ਰੰਥ, ਸਮ੍ਰਿਤੀਆਂ ਦੇ ਵਿੱਚ ਸ਼ੁਭ ਕਾਰਜ ਕਰਨ ਦਾ ਸਹੀ ਸਮਾਂ ਦਿਨ ਦੇ ਉਜਾਲੇ ਵਿੱਚ ਸੂਰਜ ਦੀਆਂ ਕਿਰਨਾਂ ਵਿੱਚ ਕਰਨ ਦਾ ਲਿਖਿਆ ਹੋਇਆ, ਪਰ ਫਿਰ ਵੀ ਅੱਜ ਦੇ ਸਮੇਂ ਵਿੱਚ ਵੀ ਇਹ ਭਾਈਚਾਰਾ ਆਪਣੇ ਜ਼ਿਆਦਾਤਰ ਵਿਆਹ ਰਾਤ ਦੇ ਹਨੇਰੇ ਵਿੱਚ ਹੀ ਕਰਦਾ ਹੈ। ਜਦ ਕਿ ਰਾਤ ਨੂੰ ਵਿਆਹ ਕਰਨ ਦੀ ਇਹ ਰੀਤ ਮੁਗਲਾਂ ਤੋਂ ਆਪਣੀਆਂ ਇੱਜ਼ਤਾਂ ਬਚਾਉਣ ਵਾਸਤੇ ਸ਼ੁਰੂ ਕੀਤੀ ਗਈ ਸੀ। ਇਹ ਤਾਂ ਹੈ ਮੁੱਖ ਕਾਰਨ ਕਿ ਹਿੰਦੂ ਲੋਕ ਆਪਣੀਆਂ ਸ਼ਾਦੀਆਂ ਰਾਤ ਨੂੰ ਹੀ ਕਿਉਂ ਕਰਦੇ ਹਨ, ਪਰੰਤੂ ਉੱਥੇ ਹੀ ਕੁਝ ਲੋਕਾਂ ਵੱਲੋਂ ਰਾਤ ਨੂੰ ਵਿਆਹ ਕਰਨ ਦੀ ਇਸ ਰੀਤ ਨੂੰ ਸਹੀ ਠਹਿਰਾਇਆ ਜਾਂਦਾ। ਉਹਨਾਂ ਦਾ ਮੰਨਣਾ ਹੈ ਕਿ ਵੇਦਾਂ ਵਿੱਚ ਜਿੱਥੇ ਸੂਰਜ ਦੀ ਰੋਸ਼ਨੀ ਸ਼ੁਭ ਕਾਰਜਾਂ ਵਾਸਤੇ ਉੱਤਮ ਮੰਨੀ ਜਾਂਦੀ ਹੈ, ਉੱਥੇ ਹੀ ਚੰਦਰਮਾ ਦੀ ਰੋਸ਼ਨੀ ਵੀ ਓਨੀ ਹੀ ਉੱਤਮ ਮੰਨੀ ਜਾਂਦੀ ਜਿੰਨੀ ਸੂਰਜ ਦੀ ਰੋਸ਼ਨੀ ਹੁੰਦੀ ਹੈ। ਇਸ ਤੋਂ ਇਲਾਵਾ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਨਵ ਵਿਆਹੁਤਾ ਜੋੜੇ ਵਾਸਤੇ ਧਰੂ ਤਾਰੇ ਨੂੰ ਸਾਕਸ਼ਾਤ ਮੰਨ ਕੇ ਅਗਨੀ ਦੇ ਦੁਆਲੇ ਫੇਰੇ ਕੀਤੇ ਜਾਂਦੇ ਹਨ। ਧਰੂ ਤਾਰਾ ਰਾਤ ਨੂੰ ਹੀ ਚਮਕਦਾ ਤੇ ਇਸੇ ਲਈ ਹੀ ਹਿੰਦੂ ਲੋਕ ਦਿਨ ਦੀ ਬਜਾਏ ਰਾਤ ਨੂੰ ਲਾਵਾਂ ਫੇਰੇ ਕਰਦੇ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਕਿ ਹਿੰਦੂ ਧਰਮ ਵਿੱਚ ਰਾਤ ਨੂੰ ਹੀ ਕਿਉਂ ਵਿਆਹ ਕੀਤੇ ਜਾਂਦੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ।